ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਤਾਨਿਆ। ਅਦਾਕਾਰ CJ Singh ਦੀ ਮੌਤ ਹੋ ਗਈ ਹੈ। ਜੀ ਹਾਂ, ਪੰਜਾਬੀ ਫਿਲਮਾਂ 'ਚ ਖੂਬ ਦੇਖਿਆ ਜਾਂਦਾ ਸੀ ਇਹ ਚਿਹਰਾ। ਪੰਜਾਬੀ ਫਿਲਮਾਂ ਦੇ ਵਿੱਚ ਅਕਸਰ ਅਸੀਂ CJ Singh ਨੂੰ ਦੇਖਦੇ ਸੀ, ਵਧੀਆ ਵਧੀਆ ਰੋਲ ਨਿਭਾਏ ਨੇ ਤੇ ਹੁਣ ਜਿਹੜੀ ਖਬਰ ਆ ਰਹੀ ਹੈ ਕਿ ਦਿਲ ਦਾ ਦੌਰਾ ਪੈਣ ਕਰਕੇ CJ Singh ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। CJ Singh ਦੀ ਮੌਤ ਦੇ ਨਾਲ ਪੂਰੀ ਪੰਜਾਬੀ ਸਿਨੇਮਾ ਦੇ ਵਿੱਚ ਸ਼ੋਕ ਦੀ ਲਹਿਰ ਹੈ। Pollywood ਵਿੱਚ ਪਿਛਲੇ ਲੰਬੇ ਸਮੇਂ ਤੋਂ ਇਸ ਹੋਣਹਾਰ ਅਦਾਕਾਰ ਦੀ ਮੌਤ ਉੱਤੇ ਮਸ਼ਹੂਰ ਲੇਖਕ ਅਤੇ ਨਿਰਦੇਸ਼ਕ ਅਮਰਦੀਪ ਸਿੰਘ ਗਿੱਲ ਵੱਲੋਂ ਇੱਕ ਭਾਵੁਕ ਪੋਸਟ ਪਾਈ ਗਈ ਹੈ, ਜਿਸ ਵਿੱਚ ਲਿਖਿਆ ਹੈ ਕਿ ਸ਼ਬਦਾਂ ਦਾ ਪ੍ਰਗਟਾਵਾ ਕਰਦਿਆਂ ਕਿ ਕਈ ਵਾਰ ਕੁਝ ਤਸਵੀਰਾਂ ਪਾ ਕੇ RIP ਲਿਖਣਾ ਬਹੁਤ ਹੀ ਔਖਾ ਹੋ ਜਾਂਦਾ ਹੈ ਔਰ ਅੱਜ ਇਹੀ ਮਹਿਸੂਸ ਕਰ ਰਹੇ ਹਾਂ ਅੱਜ ਦੀ ਇਸ ਪੋਸਟ ਨੂੰ ਪਾਉਂਦੇ ਹੋਏ। ਕੁਝ ਗੱਲਾਂ ਲਿਖਣੀਆਂ ਬਹੁਤ ਔਖੀਆਂ ਨੇ, ਕੁਝ ਫੋਟੋਆਂ ਪਾ ਕੇ RIP ਲਿਖਣਾ ਸਾਰਾ ਸਰੀਰ ਝੂਠਾ ਪਾ ਦਿੰਦਾ ਹੈ। ਦੱਸ ਦਈਏ ਕਿ CJ Singh ਨੂੰ ਕਲੀ ਜੋਟਾ, ਜ਼ੋਰਾ 10 ਨੰਬਰੀਆ, ਸਿਕੰਦਰ, ਸਾਡੇ ਵਾਲੇ ਤੇ ਹੁਣ ਸਨ ਆਫ ਸਰਦਾਰ 2 ਦੇ ਵਿੱਚ ਵੀ ਤੁਸੀਂ ਦੇਖਣ ਵਾਲੇ ਸੀ। ਸਨ ਆਫ ਸਰਦਾਰ 2 ਜਿਸ ਦਾ ਸ਼ੂਟ ਅਜੇ ਦੇਵਗਨ ਤੇ ਨੀਰੂ ਬਾਜਵਾ ਜਿਸ ਵਿੱਚ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ, ਉਸ ਵਿੱਚ CJ Singh we son of Sardar 2 ਦਾ ਹਿੱਸਾ ਸੀਗੇ। ਪਰ ਹੁਣ CJ Singh ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ ਤੇ ਪੂਰੇ ਪੰਜਾਬੀ ਸਿਨੇਮਾ ਦੇ ਵਿੱਚ ਇਸ ਟਾਈਮ ਸ਼ੋਕ ਦੀ ਲਹਿਰ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਤਾਨਿਆ। ਅਦਾਕਾਰ CJ Singh ਦੀ ਮੌਤ ਹੋ ਗਈ ਹੈ। ਜੀ ਹਾਂ, ਪੰਜਾਬੀ ਫਿਲਮਾਂ 'ਚ ਖੂਬ ਦੇਖਿਆ ਜਾਂਦਾ ਸੀ ਇਹ ਚਿਹਰਾ। ਪੰਜਾਬੀ ਫਿਲਮਾਂ ਦੇ ਵਿੱਚ ਅਕਸਰ ਅਸੀਂ CJ Singh ਨੂੰ ਦੇਖਦੇ ਸੀ, ਵਧੀਆ ਵਧੀਆ ਰੋਲ ਨਿਭਾਏ ਨੇ ਤੇ ਹੁਣ ਜਿਹੜੀ ਖਬਰ ਆ ਰਹੀ ਹੈ ਕਿ ਦਿਲ ਦਾ ਦੌਰਾ ਪੈਣ ਕਰਕੇ CJ Singh ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। CJ Singh ਦੀ ਮੌਤ ਦੇ ਨਾਲ ਪੂਰੀ ਪੰਜਾਬੀ ਸਿਨੇਮਾ ਦੇ ਵਿੱਚ ਸ਼ੋਕ ਦੀ ਲਹਿਰ ਹੈ। Pollywood ਵਿੱਚ ਪਿਛਲੇ ਲੰਬੇ ਸਮੇਂ ਤੋਂ ਇਸ ਹੋਣਹਾਰ ਅਦਾਕਾਰ ਦੀ ਮੌਤ ਉੱਤੇ ਮਸ਼ਹੂਰ ਲੇਖਕ ਅਤੇ ਨਿਰਦੇਸ਼ਕ ਅਮਰਦੀਪ ਸਿੰਘ ਗਿੱਲ ਵੱਲੋਂ ਇੱਕ ਭਾਵੁਕ ਪੋਸਟ ਪਾਈ ਗਈ ਹੈ, ਜਿਸ ਵਿੱਚ ਲਿਖਿਆ ਹੈ ਕਿ ਸ਼ਬਦਾਂ ਦਾ ਪ੍ਰਗਟਾਵਾ ਕਰਦਿਆਂ ਕਿ ਕਈ ਵਾਰ ਕੁਝ ਤਸਵੀਰਾਂ ਪਾ ਕੇ RIP ਲਿਖਣਾ ਬਹੁਤ ਹੀ ਔਖਾ ਹੋ ਜਾਂਦਾ ਹੈ ਔਰ ਅੱਜ ਇਹੀ ਮਹਿਸੂਸ ਕਰ ਰਹੇ ਹਾਂ ਅੱਜ ਦੀ ਇਸ ਪੋਸਟ ਨੂੰ ਪਾਉਂਦੇ ਹੋਏ। ਕੁਝ ਗੱਲਾਂ ਲਿਖਣੀਆਂ ਬਹੁਤ ਔਖੀਆਂ ਨੇ, ਕੁਝ ਫੋਟੋਆਂ ਪਾ ਕੇ RIP ਲਿਖਣਾ ਸਾਰਾ ਸਰੀਰ ਝੂਠਾ ਪਾ ਦਿੰਦਾ ਹੈ। ਦੱਸ ਦਈਏ ਕਿ CJ Singh ਨੂੰ ਕਲੀ ਜੋਟਾ, ਜ਼ੋਰਾ 10 ਨੰਬਰੀਆ, ਸਿਕੰਦਰ, ਸਾਡੇ ਵਾਲੇ ਤੇ ਹੁਣ ਸਨ ਆਫ ਸਰਦਾਰ 2 ਦੇ ਵਿੱਚ ਵੀ ਤੁਸੀਂ ਦੇਖਣ ਵਾਲੇ ਸੀ। ਸਨ ਆਫ ਸਰਦਾਰ 2 ਜਿਸ ਦਾ ਸ਼ੂਟ ਅਜੇ ਦੇਵਗਨ ਤੇ ਨੀਰੂ ਬਾਜਵਾ ਜਿਸ ਵਿੱਚ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ, ਉਸ ਵਿੱਚ CJ Singh we son of Sardar 2 ਦਾ ਹਿੱਸਾ ਸੀਗੇ। ਪਰ ਹੁਣ CJ Singh ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ ਤੇ ਪੂਰੇ ਪੰਜਾਬੀ ਸਿਨੇਮਾ ਦੇ ਵਿੱਚ ਇਸ ਟਾਈਮ ਸ਼ੋਕ ਦੀ ਲਹਿਰ ਹੈ।